Khuaspur TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਅਸੀਂ Nawanshahr ਦੇ ਪਿੰਡ Dera Bharomajara ਵਿਖੇ ਖੜੇ ਹਾਂ। ਦੱਸਦੇ ਕਿ ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ Bharomajara ਵਿਖੇ ਸੰਤ ਬਾਬਾ ਮੇਲਾ ਰਾਮ ਜੀ ਦੀ 72ਵੀਂ ਬਰਸੀ ਬੜੀ ਸ਼ਰਧਾ ਪੂਰਵਕ ਜਿਹੜੀ ਹੈ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਕੁਲਵੰਤ ਰਾਮ ਜੀ Bharomajara ਦੀ ਰਹਿਨੁਮਾਈ ਹੇਠ ਜਿਹੜੀ ਹੈ ਮਨਾਈ ਜਾ ਰਹੀ ਹੈ।
ਜੋ ਬੋਲੇ ਸੋ ਨਿਰਭੈ।
Ravidas ਮਹਾਰਾਜ ਕੀ ਜੈ।
ਜਿਹੜਾ ਅਮੀਰ ਬੰਦਾ ਸੀ ਨਾ, ਉਹਦੇ ਮਨ ਵਿੱਚ ਆਇਆ, ਬਾਬਾ ਜੀ, ਮੈਂ ਕੋਈ ਗਰੀਬ ਬੰਦਾ ਥੋੜ੍ਹੀ ਹਾਂ, ਇਤਨੇ ਪੈਸੇ ਤਾਂ ਹੈ, ਉਹ ਵੀ ਪੈਸੇ ਦੇ ਦੇਵਾਂਗੇ, ਸ਼ਾਇਦ ਅਸੀਂ ਕੋਈ ਹੀਲਾ ਰੱਖੀ ਹੋਊਗਾ।
ਉਹ ਰੱਬ Ravidas ਵਿੱਚ ਫਰਕ ਨਾ ਕੋਈ ਏ।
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 ਉਹ ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਠੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਕੋਈ ਏ।
ਉਹ ਜਿੱਦਾਂ ਕੌਮ ਨੂੰ ਏ ਦੇਖੋ ਕਿਤੇ ਤਾਰ ਸਕਦੇ ਉਹ ਸਾਡਾ ਕਾਂਸ਼ੀ ਵਾਲਾ, ਸਾਡਾ ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਸਾਡਾ ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਸਾਡਾ ਕਾਂਸ਼ੀ ਵਾਲਾ।
ਰੱਬ Ravidas ਵਿੱਚ ਫਰਕ ਨਾ ਕੋਈ ਏ।
ਰੱਬ Ravidas ਵਿੱਚ ਫਰਕ ਨਾ ਕੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਠੋਈ ਏ।
ਸੱਚੇ ਗੁਰੂ ਬਿਨਾਂ ਸਾਨੂੰ ਮਿਲਣੀ ਨਾ ਠੋਈ ਏ।
ਜਿੱਦਾਂ ਕੌਮ ਨੂੰ ਏ ਦੇਖੋ ਕਿਤੇ ਤਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ। ਉਹ ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ। ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸ਼ੰਖ ਨੂੰ ਵਜਾ ਕੇ ਕੀ ਕੌਮ ਨੂੰ ਜਗਾ ਗਿਆ।
ਉਹ ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਬਣਾ ਗਿਆ।
ਸੰਤ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਉਹ ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਉਹ ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਉਹ ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਤੋੜੇ ਪਿੱਪਲਾਂ ਦੇ ਦੇਖੋ ਹੰਕਾਰ ਸੰਗ ਤੇ ਉਹ ਮੇਰਾ ਕੰਛੀ ਵਾਲਾ।
ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ। ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ।
ਇਹਨਾਂ ਦੇ ਇੱਥੋਂ ਸਿੱਖ ਲਿਆ ਔਰ ਬਹੁਤ ਦੂਰ ਤੱਕ ਇਹਨਾਂ ਨੇ ਬੁਲੰਦੀਆਂ ਹਾਸਲ ਕੀਤੀਆਂ। ਔਰ ਇਹਨਾਂ ਨੇ ਡੇਰਾ ਸੰਤ ਬਾਬਾ ਮੇਲਾ ਰਾਮ ਮਹਾਰਾਜ ਦੀ ਮਹਿਮਾ ਵੀ ਬਹੁਤ ਗਾਈ, ਸ੍ਰੀ ਗੁਰੂ ਰਵਿਦਾਸ ਮਹਾਰਾਜ, ਡਾਕਟਰ ਅੰਬੇਡਕਰ ਦੀ, ਵੱਖ ਵੱਖ ਮਹਾਂਪੁਰਸ਼ਾਂ ਦੀ ਬਹੁਤ ਇਹਨਾਂ ਨੇ ਮਹਿਮਾ ਗਾਈ ਆ। ਤੋਂ ਬਾਅਦ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਨੇ ਕਿਹਾ ਕਿ ਬੱਚੀਆਂ ਇਹਨਾਂ ਦੇ ਜਿੱਦਾਂ ਤਿੰਨ ਚਾਰ ਭੈਣਾਂ ਆ, ਚਾਰ ਭੈਣਾਂ ਹੀ ਆ, ਡੈਡੀ ਵੀ ਦੇ ਠੀਕ ਨੇ, ਤਾਂ ਕਹਿੰਦੇ ਵੀ ਕੁੜੀਆਂ ਦੀ ਆਵਾਜ਼ ਬਹੁਤ ਵਧੀਆ, ਅਸੀਂ ਕੁੜੀਆਂ ਨੂੰ ਸਨਮਾਨ ਕਰਨਾ ਚਾਹੁੰਦੇ ਹਾਂ। ਇਹ ਸੰਗਤਾਂ ਵੱਲੋਂ ਆ, ਪਰ ਉਹ ਕਹਿੰਦੇ ਕਰਨਾ ਸੀ ਡੇਰੇ ਦੇ ਥਰੂ ਆ ਤੁਹਾਡੇ, ਵੀ ਡੇਰੇ ਦੇ ਥਰੂ ਕਰਨਾ। ਉਹਨਾਂ ਨੂੰ ਬੇਟੀਆਂ ਨੂੰ ਕਹਿੰਦੇ ਵੀ ਡੇਰੇ ਦੇ ਥਰੂ ਕਰਨਾ, ਇਹ ਹੈਗਾ ਸੰਗਤਾਂ ਵੱਲੋਂ ਆ। ਤੇ ਇਹਨਾਂ ਬੇਟੀਆਂ ਨੂੰ ਅੱਜ ਡੇਰਾ ਸਾਹਿਬ ਦੇ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ gold medal ਦਾ ਸਨਮਾਨ ਕੀਤਾ ਜਾ ਰਿਹਾ। ਆਓ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਮਹਾਂਪੁਰਸ਼ ਸਾਰੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਾਣੇ ਉਹ ਬੇਟੀਆਂ ਨੂੰ ਆਪਣਾ ਆਸ਼ੀਰਵਾਦ ਦੇ ਦਿਓ। ਉਹ ਬੱਚੀਆਂ ਛੋਟੀ ਅਵਸਥਾ ਦੇ ਵਿੱਚੋਂ ਅੱਜ ਇੱਥੇ ਤੱਕ ਆਈਆਂ, ਤੁਹਾਡੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਇਹਨਾਂ ਦੀ ਆਵਾਜ਼ ਬਹੁਤ ਵਧੀਆ ਗਾਉਂਦੀਆਂ। ਆਓ ਇਹਨਾਂ ਨੂੰ ਬਸ gold medal ਦੇ ਨਾਲ ਸਨਮਾਨ ਕਰੀਏ। jaigurudev, ਧੰਨਵਾਦ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਬੱਚੀਆਂ ਪਿਛਲੇ ਕਾਫੀ ਸਮੇਂ ਤੋਂ ਜੋ ਡੇਰਾ ਸਾਹਿਬ ਵੱਲੋਂ ਸੰਗੀਤਕ ਵਿਦਿਆਲਿਆ ਚਲਾਇਆ ਜਾ ਰਿਹਾ ਸੀ, ਜਿਸ ਵਿੱਚ ਪਹਿਲਾਂ ਸਤਿਕਾਰਯੋਗ 108 ਸੰਤ ਡਾਕਟਰ ਲక్ష్ਮਣ ਦਾਸ ਜੀ ਮਹਾਰਾਜ ਉਹ ਸਿੱਖਿਆ ਦਿੰਦੇ ਸਨ ਔਰ ਵੱਖ-ਵੱਖ ਹੋਰ ਵੀ ਸੰਗੀਤਕ ਅਧਿਆਪਕ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਉਹਨਾਂ ਵੱਲੋਂ ਬੱਚਿਆਂ ਨੂੰ ਸੰਗੀਤ ਦੀ ਤਾਲੀਮ ਦਿੱਤੀ ਗਈ ਔਰ ਅੱਜ ਇਹਨਾਂ ਬੱਚਿਆਂ ਨੇ ਆਪਣੀ ਮਿਹਨਤ ਸਦਕਾ ਔਰ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਸਦਕਾ ਆਪਣੀ ਇੱਕ ਪਹਿਚਾਣ ਬਣਾਈ ਹੈ। ਜੋ ਨਾਂ ਇਹਨਾਂ ਦਾ ਦਿੱਤਾ ਹੋਇਆ Kaur Sisters, ਉਹ ਮਹਾਂਪੁਰਸ਼ਾਂ ਵੱਲੋਂ ਇਹਨਾਂ ਨੂੰ ਨਾਮ ਦਿੱਤਾ ਗਿਆ, ਜੋ ਕਿ ਅੱਜ ਪੂਰੇ ਸਮੁੱਚੇ ਸੰਸਾਰ ਦੇ ਵਿੱਚ ਕੌਰ ਸਿਸਟਰ ਦੇ ਨਾਮ ਦੇ ਨਾਲ ਇਹ ਬੱਚੀਆਂ ਜਾਣੀਆਂ ਜਾਂਦੀਆਂ ਹਨ। ਇਹਨਾਂ ਨੂੰ ਅੱਜ ਸਮੂਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਦੇ ਅਹੁਦੇਦਾਰ ਮਹਾਂਪੁਰਸ਼ ਆਪਣੇ ਕਰ ਕਮਲਾਂ ਦੇ ਨਾਲ gold medal ਦੇ ਕੇ ਸਨਮਾਨਿਤ ਕਰ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ। ਪਰਮਾਤਮਾ ਇਹਨਾਂ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਨੂੰ ਹੋਰ ਬੁਲੰਦੀਆਂ ਵੱਲ ਲੈ ਕੇ ਜਾਵੇ। ਇਹ ਜੋ gold medal ਹੈ, ਇਹ ਡੇਰਾ ਸਾਹਿਬ ਵੱਲੋਂ ਇਹਨਾਂ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਸੋ ਪਰਮਾਤਮਾ ਕੇ ਰਾਤ ਚੌਗੁਣੀ ਤਰੱਕੀ ਕਰਨ। ਇਹਨਾਂ ਬੱਚਿਆਂ ਦੇ ਇਸ ਡੇਰਾ ਸਾਹਿਬ ਵੱਲੋਂ gold medal ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਔਰ ਹੋਰ ਵੀ ਬੱਚੇ ਲਗਭਗ 50 ਦੇ ਕਰੀਬ ਇੱਥੇ ਬੱਚੇ ਜਿਹੜੇ ਹੈ ਉਹ ਸਿੱਖਿਆ ਗ੍ਰਹਿਣ ਕਰਦੇ ਨੇ। ਕਈ ਬੱਚੇ ਇਹ ਸਿੱਖਿਆ ਲੈ ਕੇ ਵਿਦੇਸ਼ਾਂ ਦੀ ਧਰਤੀ ਤੇ ਪੜ੍ਹਨ ਵੀ ਗਏ ਨੇ। ਔਰ ਜਦੋਂ ਮਹਾਂਪੁਰਸ਼ ਕੈਨੇਡਾ ਵਿਖੇ ਯਾਤਰਾ ਤੇ ਗਏ ਸੀ ਤਾਂ ਉਹਨਾਂ ਬੱਚਿਆਂ ਨੇ ਵੱਖ-ਵੱਖ ਪਰਿਵਾਰਾਂ ਵਿੱਚ ਜਾ ਕੇ ਆਪਣਾ ਸ਼ਬਦ ਗਾਇਨ ਕੀਤਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਸਾਡੇ ਇੱਕ ਛੋਟੀ ਜਿਹੀ ਬੱਚੀ ਹੈ ਜਿਹਦਾ ਨਾਮ ਆਪਾਂ ਘਰੇਲੂ ਪਰੀ ਕਹਿੰਦੇ ਆ, ਤੇ ਉਹ ਲਗਭਗ ਚੌਥੀ ਜਾਂ ਪੰਜਵੀਂ ਕਲਾਸ ਦੀ ਵਿਦਿਆਰਥਣ ਹੈ ਔਰ ਬੜੇ ਸੁਚੱਜੇ ਢੰਗ ਦੇ ਨਾਲ ਹਾਰਮੋਨੀਅਮ ਪਲੇ ਕਰ ਲੈਂਦੀ ਹੈ ਔਰ ਉਹਦੀ ਸਿਸਟਰ ਤਬਲਾ ਪਲੇ ਕਰਦੀ ਹੈ। ਸੋ ਜਦੋਂ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਗੁਰਬਾਣੀ ਦੇ ਸ਼ਬਦ ਉਚਾਰਨ ਹੁੰਦੇ ਹਨ ਤਾਂ ਇੱਕ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਸੋ ਗੁਰੂ ਰੂਪ ਸਾਧ ਸੰਗਤ ਜੀ, ਅੱਜ ਕੌਰ ਸਿਸਟਰ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ,
ਬੋਲੇ ਸੋ ਨਿਰਭੈ ਸਵਾਮੀ ਮੇਲਾ ਰਾਮ
ਮੇਲਾ ਰਾਮ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਖੁਸ਼ੀ ਰਾਮ ਮਹਾਰਾਜ ਕੀ ਜੈ।
ਅੱਜ ਧੰਨ ਧੰਨ 108 ਸੰਤ ਬਾਬਾ ਮੇਲਾ ਰਾਮ ਮਹਾਰਾਜ ਜੀ ਦੇ 72ਵੀਂ ਬਰਸੀ ਸਮਾਗਮ ਤੇ ਡੇਰਾ ਸਾਹਿਬ ਵੱਲੋਂ Kaur Sisters ਨੂੰ gold medal ਨਾਲ ਸਨਮਾਨਿਤ ਕੀਤਾ ਜਾਣ ਤੇ ਸਮੁੱਚੀ ਸਾਧ ਸੰਗਤ ਖੁਸ਼ੀ ਮਹਿਸੂਸ ਕਰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਦੇ ਪਿਛਲੇ ਕੁਝ ਦਿਨਾਂ ਤੋਂ ਇਸ ਸਮਾਗਮ ਦੀਆਂ ਤਿਆਰੀਆਂ ਸੇਵਾਦਾਰਾਂ ਵੱਲੋਂ ਬਹੁਤ ਸੁਚੱਜੇ ਢੰਗ ਦੇ ਨਾਲ ਕੀਤੀਆਂ ਗਈਆਂ ਔਰ ਪਰਮਾਤਮਾ ਦੀ ਅਪਾਰ ਕਿਰਪਾ ਹੋਈ ਹੈ ਕਿ ਜੋ
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। jaigurudev, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਪਿਤਾ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਦੇ ਤਪੋ ਸਥਾਨ, ਉਹਨਾਂ ਜਨਮ ਨਗਰੀ ਪਿੰਡ ਭਰੋਮਜਾਰਾ ਵਿਖੇ ਉਹਨਾਂ ਦਾ 72ਵਾਂ ਸਾਲਾਨਾ ਬਰਸੀ ਸਮਾਗਮ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ। ਸੰਤ ਮਹਾਂਪੁਰਸ਼ਾਂ ਦਾ ਜੀਵਨ ਇੱਕ ਇਹੋ ਜਿਹਾ ਜੀਵਨ ਸੀ ਜਿਨ੍ਹਾਂ ਨੇ ਪੂਰੀ ਲੁਕਾਈ ਨੂੰ ਵਿਦਿਆ ਦੇ ਨਾਲ ਹਨੇਰੇ ਚੋਂ ਕੱਢ ਕੇ ਚਾਨਣ ਵਿੱਚ ਲਿਆਂਦਾ। ਉਹਨਾਂ ਨੇ gururavidas ਮਹਾਰਾਜ ਦੇ ਕਥਨ ਅਨੁਸਾਰ ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜੇ ਵਿਦਿਆ ਤੋਂ ਅਸੀਂ ਦੂਰ ਹੋ ਗਏ ਤਾਂ ਸਾਡਾ ਅੰਦਰ ਚਿਰਾਗ ਕਿੱਦਾਂ ਜਗੂਗਾ? ਭਾਵ ਅਸੀਂ ਗਿਆਨਵਾਨ ਨਾ ਬਣੇ ਤਾਂ ਅਸੀਂ ਦੂਸਰੇ ਨੂੰ ਗਿਆਨ ਕਿੱਦਾਂ ਵੰਡਾਂਗੇ? ਉਹ ਸੋਚ ਦੇ ਮਾਲਕ ਬਾਬਾ ਮੇਲਾ ਰਾਮ ਜੀ ਮਹਾਰਾਜ ਉਸ ਸਮੇਂ ਦੇ ਵਿੱਚ 1954 ਦੇ ਵਿੱਚ ਉਹਨਾਂ ਨੇ ਸਰੀਰ ਛੱਡਿਆ। ਉਸ ਤੋਂ ਪਹਿਲਾਂ ਵੀ ਉਹਨਾਂ ਨੇ ਧੂਣੇ ਦੀ ਰਾਖ ਥੱਲੇ ਵਿਛਾ ਕੇ ਉੱਪਰ ਲਿਖ ਕੇ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀ ਔਰ ਗੁਰਬਾਣੀ ਦੀ ਸੰਥਿਆ ਦਿੰਦੇ ਹੁੰਦੇ ਸੀ। ਔਰ ਇਹੋ ਜਿਹੇ ਮਹਾਂਪੁਰਸ਼ਾਂ ਦਾ ਦੁਨੀਆ ਦੇ ਉੱਤੇ ਆਉਣਾ ਹੀ ਧੰਨਤਾ ਦੇ ਯੋਗ ਹੁੰਦਾ ਹੈ, ਜਿਹੜੇ ਕਿ ਸੰਗਤ ਨੂੰ ਆਪਣੇ ਸੇਵਕਾਂ ਨੂੰ ਇਹੀ ਕਹਿੰਦੇ ਹੁੰਦੇ ਕਿ ਜੇ ਤੁਸੀਂ ਮੇਰੇ ਸੇਵਕ ਆ ਤਾਂ ਬੱਚਿਆਂ ਨੂੰ ਪੜ੍ਹਾਓ, ਨਸ਼ਿਆਂ ਤੋਂ ਮੁਕਤ ਹੋਵੋ। ਔਰ ਉਹ ਨਸ਼ਿਆਂ ਤੋਂ ਦੂਰ ਕਰਦੇ ਸੀਗੇ ਔਰ ਬੱਚਿਆਂ ਨੂੰ ਵਿਦਿਆ ਦੇ ਨਾਲ ਜੋੜਦੇ ਸੀਗੇ। ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਡੇਰਾ 108 ਸੰਤ ਬਾਬਾ ਮੇਲਾ ਭਰੋਮਜਾਰਾ ਵਿਖੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਚਲਾਇਆ ਜਾ ਰਿਹਾ ਹੈ। ਜੋ ਮਹਾਂਪੁਰਸ਼ਾਂ ਦੀ ਉਹ ਸੋਚ ਸੀ, ਜੋ ਡਾਕਟਰ ਬਾਬਾ ਸਾਹਿਬ ਦਾ ਸੋਚ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹੀ ਸੋਚ ਲੈ ਕੇ ਇਹ ਡੇਰਾ ਸਾਹਿਬ ਤੁਰਿਆ ਆ। ਅੱਜ ਮਹਾਂਪੁਰਸ਼ਾਂ ਨੂੰ ਦੂਰ ਦੁਰਾਡੇ ਤੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਦੇ ਮਹਾਂਪੁਰਸ਼ ਅਤੇ ਵੱਖ-ਵੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਰਾਜਨੀਤਿਕ ਲੋਕ, ਧਾਰਮਿਕ ਆਗੂ ਸਾਰੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚੇ। ਔਰ ਸਮੂਹ ਸੰਗਤਾਂ ਦਾ ਮੈਂ ਚੈਨਲ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਮੈਂ ਸਾਰੀਆਂ ਸੰਗਤਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ ਕੋਟਿ ਕੋਟਿ ਧੰਨਵਾਦ ਕਰਦਾ, ਜਿਨ੍ਹਾਂ ਨੇ ਡੇਰਾ ਸਾਹਿਬ ਵਿਖੇ ਪਹੁੰਚ ਕੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਔਰ ਆਪਣਾ ਸੰਗਤ ਆਪਣਾ ਜੀਵਨ ਸਫਲ ਕੀਤਾ।
Khuaspur TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਅਸੀਂ ਖੜੇ ਆ ਜੀ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਭਰੋ ਮਜਾਰਾ ਵਿਖੇ। ਦੱਸਦੇ ਕਿ ਅੱਜ ਸੰਤ ਬਾਬਾ ਮੇਲਾ ਰਾਮ ਜੀ ਦੀ 72ਵੀਂ ਬਰਸੀ ਚੱਲ ਰਹੀ ਹੈ ਔਰ ਇਸ ਮੌਕੇ ਦੇ ਉੱਪਰ ਜਿਹੜਾ ਇੱਕ ਵੱਡਾ ਜਿਹੜਾ ਉਪਰਾਲਾ ਜਿਹੜਾ ਹੈ ਕੀਤਾ ਗਿਆ ਹੈ। ਸੋ ਇਸ ਮੌਕੇ ਵੱਡਾ ਉਪਰਾਲਾ ਕੀਤਾ ਗਿਆ, ਸੰਤ ਗੁਰਮੇਜ ਸਿੰਘ ਜੀ ਚੈਰੀਟੇਬਲ ਬਲੱਡ ਸੰਸਥਾ ਵੱਲੋਂ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਧਰਲੇ ਪਾਸੇ ਜਿਹੜੇ ਆ ਖੂਨਦਾਨ ਕਰ ਰਹੇ ਨੇ ਵੀਰ ਜਿਹੜੇ ਹੈਗੇ ਆ। ਸੋ ਵੱਡਾ ਉਪਰਾਲਾ ਹੈਗਾ ਕੀਤਾ ਜਾ ਰਿਹਾ ਵੀਰਾਂ ਵੱਲੋਂ, ਆਪਣਾ ਖੂਨਦਾਨ ਕਰਕੇ ਜਿਹੜਾ ਇੱਕ ਜਿਹੜਾ ਵੱਡਾ ਜਿਹੜਾ ਕਾਰਜ ਕਰ ਰਹੇ ਨੇ। ਸੋ ਜਿਹੜੇ ਵੀਰ ਖੂਨਦਾਨ ਕਰ ਰਹੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇਧਰਲੇ ਪਾਸੇ ਵੀ ਵੀਰ ਜਿਹੜੇ ਖੂਨਦਾਨ ਕਰਨ ਲੱਗੇ ਹੋਏ ਨੇ, ਸਵੇਰ ਤੋਂ ਹੀ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ ਔਰ ਇੱਥੋਂ ਦੀ ਜਿਹੜੀ ਹੈ ਸੁਸਾਇਟੀ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿੰਨੇ ਯੂਨਿਟ ਹੁਣ ਤੱਕ ਖੂਨਦਾਨ ਕੀਤਾ ਜਾ ਚੁੱਕਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਵੀਰਾਂ ਦੇ ਨਾਲ, ਕੀ ਉਹ ਇਸ ਮੌਕੇ ਦੇ ਉੱਪਰ ਕੀ ਕਹਿਣਾ ਚਾਹੋਗੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਗੁਲਸ਼ਨ ਕੁਮਾਰ ਜੀ।
ਠੀਕ ਹੈ, ਕਿੱਥੋਂ ਆਏ ਹੋ ਵੀਰ?
ਸਰਾਣਾ ਰਾਮਵਾਲ।
ਤੇ ਕਿੰਨੀ ਵਾਰ ਖੂਨਦਾਨ ਕਰ ਰਹੇ ਹੋ ਅੱਜ?
ਮੈਂ ਤੀਜੀ ਚੌਥੀ ਵਾਰੀ ਭਾਜੀ।
ਠੀਕ ਹੈ ਜੀ, ਕੀ ਕਿੱਦਾਂ ਦਾ ਲੱਗ ਰਿਹਾ ਔਰ ਕੀ ਕਹਿਣਾ ਚਾਹੋਗੇ ਇਸ ਨੂੰ?
ਬਹੁਤ ਵਧੀਆ ਭਾਜੀ, ਸਾਰਿਆਂ ਨੂੰ ਕਰਨਾ ਚਾਹੀਦਾ।
ਜੀ।
ਬਹੁਤ ਵਧੀਆ ਉਪਰਾਲਾ ਆ ਇਹਨਾਂ ਦਾ, ਸਤਿਗੁਰਾਂ ਦਾ, ਸਾਡਾ ਵੀ ਦਾ।
ਜੀ।
ਤੇ ਸਾਰਿਆਂ ਨੂੰ ਅਪੀਲ ਕਰਦੇ ਵੀ ਇੱਥੋਂ ਵੱਧ ਤੋਂ ਵੱਧ ਖੂਨਦਾਨ ਕਰਵਾਉਣਾ ਚਾਹੀਦਾ।
ਠੀਕ ਹੈ, ਧੰਨਵਾਦ। ਸੋ ਹੋਰ ਵੀ ਵੀਰਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਇੱਧਰ ਵੀਰ ਖੂਨਦਾਨ ਕਰਕੇ ਹਟੇ ਨੇ। ਸੋ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਭਾਈ ਤੁਹਾਡਾ ਕੀ ਨਾਮ ਹੈ?
ਓਮਕਾਰ ਲਾਲ ਜੀ।
ਕਿੱਥੋਂ ਆਏ ਹੋ ਭਾਜੀ?
ਚੂੜਪੁਰ ਤੋਂ।
ਠੀਕ ਹੈ ਜੀ, ਅੱਜ ਕਿੰਨੀ ਕੁ ਵਾਰ ਖੂਨਦਾਨ ਕੀਤਾ ਭਾਜੀ?
10ਵੀਂ ਵਾਰ।
10ਵੀਂ ਵਾਰ। ਤੇ ਇਹ ਜਿਹੜੀ ਪ੍ਰੇਰਨਾ ਕਿੱਥੋਂ ਆਉਂਦੀ ਹੈ ਭਾਈ ਵੀ ਜਿੱਦਾਂ ਖੂਨਦਾਨ ਕਰਨਾ, ਕਿ ਇੰਨਾ ਖੂਨਦਾਨ ਕਰਦੇ ਨਹੀਂ ਘਬਰਾਉਂਦੇ ਰਹਿੰਦੇ, ਡਰਦੇ ਰਹਿੰਦੇ ਆ ਵੀ ਖੂਨਦਾਨ ਹੈ।
ਵੈਸੇ ਤਾਂ ਕੋਈ ਨਹੀਂ ਹੈ, ਵੈਸੇ ਮੈਂ ਹਸਪੀਟਲ ਵਿੱਚ ਡਿਊਟੀ ਕੀਤੀ ਹੈ, ਉੱਥੋਂ ਹੀ ਪ੍ਰੇਰਨਾ ਮਿਲਦੀ ਸੀ ਕਿ ਖੂਨਦਾਨ ਕਰਾਂਗੇ ਤਾਂ ਜੀਵਨ ਦਾਨ ਹੈ।
ਤੁਹਾਨੂੰ ਕੀ ਲੱਗਦਾ ਕਿ ਲੋੜ ਹੈ ਜੀ ਖੂਨਦਾਨ ਕਰਦੇ ਆ?
ਹਾਂਜੀ, ਤੇ ਕੋਈ ਵੀ ਪੇਸ਼ੈਂਟ ਐਕਸੀਡੈਂਟ ਹੋ ਜਾਂਦਾ, ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਵਾਪਸ ਸਾਈਡ ਐਮਰਜੈਂਸੀ ਜ਼ਰੂਰਤ ਪੈ ਸਕਦੀ ਹੈ। ਹਾਂਜੀ, ਉਹਦੇ ਕਰਕੇ ਸਾਰੀ ਸੰਗਤ ਨੂੰ ਪ੍ਰੇਰਨਾ ਹੈ ਕਿ ਜੀਵਨ ਖੂਨਦਾਨ ਹੀ ਜੀਵਨ ਦਾਨ ਹੈ।
ਅੱਜ ਬਾਬਾ ਜੀ ਦੀ ਬਰਸੀ ਚੱਲ ਰਹੀ ਹੈ ਜੀ, ਇਸ ਮੌਕੇ ਦੇ ਉੱਪਰ ਹੋਰ ਕੀ ਕਹਿਣਾ ਚਾਹੋਗੇ?
ਵੈਸੇ ਗੁਰੂ ਦੇ ਚਰਨਾਂ ਨਾਲ ਲੱਗਣਾ ਚਾਹੀਦਾ ਹੈ। ਹਾਂਜੀ, ਨਾਮਦਾਨ ਲੈਣਾ ਚਾਹੀਦਾ, ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਧੰਨਵਾਦ।
ਵੀਰਾਂ ਨਾਲ ਗੱਲਬਾਤ ਕੀਤੀ ਹੈ, 10ਵੀਂ ਵਾਰ ਵੀਰ ਜੀ ਨੇ ਖੂਨਦਾਨ ਕੀਤਾ। ਸੋ ਜਿਹੜੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਆ ਔਰ ਜਿਨ੍ਹਾਂ ਵੀਰਾਂ ਨੇ ਮਨ ਬਣਾਇਆ ਵੀ ਆਪਾਂ ਖੂਨਦਾਨ ਕਰਨਾ ਹੈ, ਤੇ ਉਹ ਕਿਸੇ ਵੀ ਲਾਗੇ ਦੀ ਜਿਹੜੀ ਹੈਗੀ ਹੈ ਚੈਰੀਟੇਬਲ ਜਿਹੜੀ ਹੈ ਬਲੱਡ ਬੈਂਕ ਜਿਹੜੀ ਹੈ, ਉਹਦੇ ਵਿੱਚ ਜਾ ਕੇ ਖੂਨਦਾਨ ਕਰ ਸਕਦੇ ਨੇ, ਜਾਂ ਕਿਤੇ ਵੀ ਹੋਰ ਇਸ ਤਰ੍ਹਾਂ ਦੇ ਜਿਹੜੇ ਕੈਂਪ ਲੱਗਦੇ ਆ ਉੱਥੇ ਜਾ ਕੇ ਉਹ ਆਪਣਾ ਖੂਨਦਾਨ ਕਰ ਸਕਦੇ ਆ, ਕਿਉਂਕਿ ਇਹ ਜਿਹੜਾ ਉਪਰਾਲਾ ਬਹੁਤ ਵੱਡਾ ਉਪਰਾਲਾ ਮੰਨਿਆ ਜਾਂਦਾ ਔਰ ਇਸ ਖੂਨ ਦੇ ਨਾਲ ਸਾਡੇ ਦਿੱਤੇ ਹੋਏ ਖੂਨ ਦੇ ਨਾਲ ਬਹੁਤ ਸਾਰੇ ਜਿਹੜੇ ਆ ਮਰੀਜ਼ਾਂ ਦੀ ਜਿਹੜੀ ਆ ਜਾਨ ਬਚਾਈ ਜਾ ਸਕਦੀ ਹੈ। ਖੂਨਦਾਨ ਕੈਂਪ ਜਿਹੜਾ ਚੱਲ ਰਿਹਾ, ਉਹ ਜਿੱਥੇ ਇੱਕ ਪਾਸੇ ਸੰਤ ਬਾਬਾ ਮੇਲਾ ਰਾਮ ਜੀ ਦੀ ਬਰਸੀ ਮਨਾਈ ਜਾ ਰਹੀ ਹੈ, ਉੱਥੇ ਹੀ ਵੱਡਾ ਉਪਰਾਲਾ ਜਿਹੜਾ ਖੂਨਦਾਨ ਕੈਂਪ ਜਿਹੜਾ ਆਯੋਜਿਤ ਕਰਕੇ ਕੀਤਾ ਜਾ ਰਿਹਾ। ਸੋ ਜਿੱਥੇ ਵੀਰ ਖੂਨਦਾਨ ਕਰ ਰਹੇ ਨੇ, ਉਹਦੇ ਨਾਲ ਨਾਲ ਜਿਹੜੀ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਬਲੱਡ ਸੈਂਟਰ ਦੀਆਂ ਸਾਡੇ ਨਾਲ ਕੁਝ ਜਿਹੜੀਆਂ ਹੈਗੀਆਂ ਭੈਣਾਂ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਬਹੁਤ ਬਹੁਤ ਜਿਹੜੀਆਂ ਵਧਾਈਆਂ ਇਸ ਕੰਮ ਦੀਆਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you ਜੀ, ਬਹੁਤ ਬਹੁਤ ਜੀ।
ਹਾਂਜੀ, ਤੇ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ ਜੀ।
ਠੀਕ ਹੈ ਜੀ, ਅੱਜ ਜਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ, ਕਿਹੜੀ ਸੰਸਥਾ ਵੱਲੋਂ, ਕਿਹੜੇ ਬਲੱਡ ਸੈਂਟਰ ਵੱਲੋਂ ਲਗਾਇਆ ਜਾ ਰਿਹਾ?
ਇਹ ਜੀ ਸਾਡਾ ਸੰਸਥਾ ਹੈਗੀ ਆ ਜੀ, ਸੰਤ ਗੁਰਮੇਲ ਸਿੰਘ ਬਲੱਡ ਸੈਂਟਰ ਹੈ ਜੀ, ਗੜੀ ਕਾਨੂੰਗੋ।
ਹਾਂਜੀ।
ਬਲਾਚੌਰ ਦੀ ਟੀਮ ਹੈ ਜੀ ਸਾਡੀ।
ਠੀਕ ਹੈ ਜੀ।
ਹੁਣ ਤੱਕ ਤਾਂ ਜੀ 25 ਤੋਂ 30 ਯੂਨਿਟ ਆਪਣੇ ਹੋ ਚੁੱਕੇ ਆ।
ਜੀ।
ਤੇ ਵਧੀਆ ਸਾਰੇ ਆਪਣੇ ਨੂੰ ਰਿਸਪੌਂਸ ਮਿਲਦਾ ਪਿਆ ਆ।
ਜੀ।
ਵਧੀਆ ਖੂਨਦਾਨ ਕੈਂਪ ਆਪਣਾ ਚੱਲਦਾ ਪਿਆ ਜੀ।
ਠੀਕ ਹੈ ਜੀ, ਅੱਜ ਜਿਹੜਾ ਅੱਜ ਖੂਨਦਾਨ ਕੀਤਾ ਹੈ, ਜਿੱਦਾਂ ਜਦ ਵੱਧ ਜਿਹੜੇ ਜ਼ਿਆਦਾਤਰ ਤਾਂ ਜਿਹੜੇ ਆ ਜਿਹੜੇ ਨੌਜਵਾਨ ਹੀ ਖੂਨਦਾਨ ਕਰਦੇ ਆ, ਕਿ ਅੱਜ ਬੀਬੀਆਂ ਨੇ ਵੀ ਕਿਸੇ?
ਨਹੀਂ ਨਹੀਂ, ਹਾਂਜੀ ਹਾਂਜੀ ਜੀ, ਬੀਬੀਆਂ ਨੇ ਵੀ ਬਹੁਤ ਯੋਗਦਾਨ ਦਿੱਤਾ ਹੈ ਜੀ, ਬੀਬੀਆਂ ਨੇ ਵੀ ਬਲੱਡ ਡੋਨੇਟ ਕੀਤਾ ਵਾ।
ਜੀ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਇਸ ਮੌਕੇ ਦੇ ਉੱਪਰ?
ਦੇਖੋ ਜੀ, ਆਪਾਂ ਇਹੀ ਕਹਿਣਾ ਚਾਹਾਂਗੇ, ਵੱਧ ਤੋਂ ਵੱਧ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਅਗਰ ਆਪਾਂ ਖੂਨਦਾਨ ਕਰਾਂਗੇ ਤਾਂ ਹੀ ਗਰੀਬਾਂ ਦੀ ਮਦਦ ਹੋ ਸਕਦੀ ਹੈ ਜੀ। ਠੀਕ ਹੈ ਜੀ, ਆਪਾਂ ਜੇ ਖੂਨਦਾਨ ਨਹੀਂ ਕਰਾਂਗੇ ਤਾਂ ਆਪਾਂ ਕਿਸੇ ਨੂੰ ਦੇ ਵੀ ਨਹੀਂ ਸਕਦੇ। ਅਗਰ ਆਪਾਂ ਵੱਧ ਤੋਂ ਵੱਧ ਖੂਨਦਾਨ ਕਰਾਂਗੇ ਜੀ, ਕਿਸੇ ਗਰੀਬ ਦੀ ਲੋੜ ਪੂਰੀ ਹੋ ਸਕਦੀ ਹੈ ਜੀ।
ਜੀ।
ਹਨਾ ਜੀ।
ਸੋ ਅੱਜ ਜਿਹੜਾ ਹੈਗਾ ਖੂਨਦਾਨ ਕੈਂਪ ਚੱਲ ਰਿਹਾ ਔਰ ਲਗਭਗ ਜਿਹੜੇ ਆ 30-35 ਯੂਨਿਟ ਜਿਹੜੇ ਆ ਖੂਨਦਾਨ ਦੇ ਜਿਹੜੇ ਹੋ ਚੁੱਕੇ ਨੇ। ਸੋ ਜਿਹੜੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਆ, ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਇਸ ਤਰ੍ਹਾਂ ਦੇ ਜਿਹੜੇ ਉੱਦਮ ਉਪਰਾਲੇ ਕੀਤੇ ਜਾਂਦੇ ਆ, ਜੇ ਖੂਨਦਾਨ ਕੈਂਪ ਜਿਹੜੇ ਲਗਾਏ ਜਾਂਦੇ ਆ, ਉਹਨਾਂ ਦੇ ਵਿੱਚ ਜਾ ਕੇ ਸਾਨੂੰ ਆਪਣਾ ਜਿਹੜਾ ਜ਼ਰੂਰ ਖੂਨਦਾਨ ਕਰਨਾ ਚਾਹੀਦਾ। ਸੋ ਤੁਸੀਂ ਦੇਖ ਰਹੇ ਹੋ khuaspur TV channel. ਸੋ ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ, ਜੁੜੇ ਰਹੋ khuaspur TV channel ਦੇ ਨਾਲ।
ਮਹਾਰਾਜ ਜੀ, ਬਾਰਿਸ਼ ਬਹੁਤ ਹੋਈ, ਪਾਣੀ ਆਇਆ, ਕਈ ਲੋਕ ਜਿਹੜੇ ਆ ਉਹ ਘਰਾਂ ਤੋਂ ਬੇਘਰ ਹੋ ਗਏ। ਮੈਂ ਤੁਹਾਡੇ ਰਾਹੀਂ ਇਹ ਸੰਗਤਾਂ ਦੀ ਬੇਨਤੀ ਜਿਹੜੀ ਪਹੁੰਚਾਉਣਾ ਚਾਹੁੰਦਾ ਕਿ ਆਪ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਗ੍ਰੇਟਰ ਪੰਜਾਬ ਸਮਾਚਾਰਾਂ ਰਾਹੀਂ, ਟੈਲੀਵਿਜ਼ਨ ਰਾਹੀਂ, ਆਪਣੇ ਮਾਧਿਅਮ ਰਾਹੀਂ ਉਹਨਾਂ ਹੜ੍ਹ ਪੀੜਤ ਲੋਕਾਂ ਨੂੰ ਬੇਨਤੀ ਕਰਨ ਕਿ ਸਾਡੇ ਡੇਰੇ ਜਿਹੜੇ ਆ ਉਹ ਤੁਹਾਡੇ ਲਈ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ, ਇੱਥੇ ਬੈਠ ਕੇ ਜਿਹੜਾ ਲੰਗਰ ਪਾਣੀ ਛਕੋ ਤੇ ਜਦੋਂ ਤੁਹਾਡਾ ਘਰ ਠੀਕ ਹੋਊਗਾ ਉਹ ਚਲੇ ਜਾਣ। ਮੈਂ ਬੇਨਤੀ ਕਰਾਂਗਾ ਮਹਾਰਾਜ ਜੀ ਨੂੰ ਕਿ ਇਹ ਜਿਹੜੀ ਆਪਣੀ ਸੁਸਾਇਟੀ ਆ ਉਹਦੇ ਵਿੱਚ ਕਰਕੇ ਇਹ ਫੈਸਲਾ ਕਰਕੇ ਜਿਹੜਾ ਉਹ ਇੱਕ ਦੋ ਦਿਨਾਂ ਵਿੱਚ ਪ੍ਰੈਸ ਨੋਟ ਜਿਹੜਾ ਜਾਰੀ ਕਰਨ। ਸੰਤ ਮਹਾਰਾਜ ਸੰਤ ਕੁਲਵੰਤ ਰਾਮ।
ਆਦਰਨੀ ਗੁਰੂ ਰੂਪ ਸਾਧ ਸੰਗਤ ਜੀ, ਇਹ ਜੋ ਕੁਦਰਤ ਦਾ ਕਹਿਰ ਆ, ਇਹਨੂੰ ਕੋਈ ਹਟਾ ਨਹੀਂ ਸਕਦਾ। ਇਹ ਕੁਦਰਤ ਵੱਲੋਂ ਆਫਤ ਆਈ ਆ। ਸਾਨੂੰ ਉਹਨਾਂ ਲੋੜਵੰਦਾਂ, ਗਰੀਬ ਨਹੀਂ ਆਪਾਂ ਕਹਿੰਦੇ, ਲੋੜਵੰਦਾਂ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਆ। ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਵੀ ਆਪਾਂ ਮਾਨਸੇ ਦੇ ਵਿੱਚ ਕੱਪੜੇ ਵੀ ਦੇ ਕੇ ਆਏ ਆ ਉਹਨਾਂ ਨੂੰ, ਮਾਇਆ ਵੀ ਦੇ ਕੇ ਆਏ ਆ। ਔਰ ਅਸੀਂ ਜਿੰਨੇ ਵੀ ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਮਹਾਂਪੁਰਸ਼ ਆ, ਉਹ ਕਦੇ ਵੀ ਇਗਨੋਰ ਨਹੀਂ ਕਰਦੇ। ਜਿਹੜਾ ਵੀ ਮਰਜ਼ੀ ਮਹਾਂਪੁਰਸ਼ ਆ, 24 ਘੰਟੇ ਦਰਵਾਜ਼ੇ ਖੁੱਲ੍ਹੇ ਆ। ਜਿਹੜੇ ਹੜ੍ਹ ਪੀੜਤ ਆ ਉਹ ਇੱਥੇ ਆਉਣ, ਇੱਥੇ ਆ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਨ, ਲੰਗਰ ਪਾਣੀ ਇੱਥੇ ਛਕਣ, ਇੱਥੇ ਰਹਿਣ। ਜਿੰਨਾ ਚਿਰ ਹਾਲਾਤ ਚੰਗੇ ਨਹੀਂ ਹੁੰਦੇ, ਜਿੰਨਾ ਚਿਰ ਮਰਜ਼ੀ ਰਹਿ ਸਕਦੇ। jaigurudev ਧੰਨਵਾਦ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।